ਦੋਸਤੋ, ਆ ਮੇਨ ਗੇਟ ਆ ਗੁਰਦੁਆਰਾ ਸਾਹਿਬ ਜੀ ਦਾ, ਪੰਜਾ ਸਾਹਿਬ ਦਾ, ਅਤੇ ਸਾਰੀ ਬਿਲਡਿੰਗ ਇਹ ਅੰਦਰ ਤੇ ਸਾਰੀ ਗੁਰਦੁਆਰੇ ਦੇ ਅੰਡਰ ਆ। ਇੱਧਰ ਪਾਰਕਿੰਗ ਆ।
ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਈ ਦਾਇਆ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਏਕ ਓੰਕਾਰ ਸਤਿਗੁਰ ਪ੍ਰਸਾਦਿ।
ਕਟੀਏ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਈਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਸੂਹੀਆ ਚੋਪਦੇ ਘਰ ਪਹਿਲਾ। ਭਾਂਡਾ ਧੋਏ ਬੇਸ ਧੂਪ ਦਿਓ, ਤੋਹ ਦੁਤੇ ਕੋ ਜਾਉ।
ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਓ। ਭਾਂਡਾ ਧੋਏ ਬੇਸ ਧੂਪ ਦਿਓ, ਤੋ ਦੁਤੇ ਕੋ ਜਾਓ। ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਓ। ਜਪੋ ਤਾਹਿ ਕੋ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ। ਇਹੋ ਮਨ ਈਟੀ ਹਾਥ ਕਰੋ ਫੁਨ, ਨੇਤਰੋ ਨੀਂਦ ਨ ਆਵੇ। ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਦ ਅੰਮ੍ਰਿਤ ਪਾਓ। ਮਨ ਸੰਪਟ ਜਿਤ ਸਤ ਸਰਨਾਵਣ, ਪਾਵਨ ਪਾਤੀ ਤ੍ਰਿਪਤ ਕਰੇ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਦ ਸਾਹਿਬ ਰਵਤ ਰਹੇ। ਕਹਿੰਦੇ ਕਹੀਏ ਕਹੇ ਕਹਿ ਜਾਵੇ, ਤੁਮ ਸੁਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੇ, ਹਉ ਸਾਲਾਹੀ ਸੱਚਾ ਸੋਈ। ਕਹਿੰਦੇ ਕਹੇ ਕਹੇ ਕਹਿ ਜਾਵੇ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੇ, ਹਉ ਸਾਲਾਹੀ ਸੱਚਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਨਵੇਂ ਦਿਨ ਦਾ ਆਗਾਜ਼, ਇੱਕ ਨਵੇਂ ਦਿਨ ਦੀ ਸ਼ੁਰੂਆਤ ਪ੍ਰਭੂ ਪਰਮਾਤਮਾ।
वो नीचे जगह नहीं,
ਹਾਂਜੀ ਹਾਂਜੀ।
वो जो जगह, हाँ, उधर से आते हैं, ये निकलते हैं नीचे से।
हाँ, वो वाली। अच्छा जी।
हाँ, उधर से आते हैं, वो पंजे की तरफ से, और ये अलग, वो भी उधर से आते हैं, वो नीचे पुल से नहीं बने, वो उधर से निकल आते हैं, उधर ऊपर पंजे की तरफ से आते हैं।
पंजा का पानी कहाँ से आता है?
पंजे की तरफ से जो पानी आते हैं वो सब से ज़्यादा उधर।
वो पंजा का नहीं पता कहाँ से आता पानी।
हाँ, वो पता नहीं,
ठीक है,
पीछे से पानी आते
सही है,
और ये इधर से फिर निकलते।
सही है, ठीक है जी,
ये सीधा ये
सही है।
चलो भाई, ठीक है।
ठीक है, ठीक है।
ये पानी अलग है,
हाँ, ये अलग आ रहे हैं, आगे निकल।
आगे निकलता है, सही है।
हाँ, वो पंजे वाले उधर से निकल आते हैं ज़्यादा।
ओ ठीक है जी।
पंजे वाले तो उधर से आते हैं, लेकिन इधर से फिर कम होते हैं, जाते हैं, निकलते हैं,
हाँ जी, इकट्ठे हो जाते हैं, फिर निकलते हैं।
हाँ, इकट्ठे हो जाते हैं, फिर आगे।
ठीक है, ठीक है, सही है,
ये आउट सिस्टम है।
सही है, ठीक है जी। अभी हम अ, स्नान करने जाते हैं वहां पर, वहां तक जा सकते हैं नहीं पंजा, जहाँ पंजा लगा हुआ।
हाँ हाँ हाँ, वो पंजे के साथ, वो पंजे के साथ थोड़ा डूंगा भी।
सही है, मैं तावल लेकर आता हूँ, फिर स्नान कर कर फिर हम जाते हैं लाहौर की साइड।
ठीक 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 है, उधर से आ जाए तो फिर वो सामने चले जाए पंजे के सामने, ठीक है।
हाँ जी, हाँ जी, ठीक है जी, ठीक है जी।
वो जो जिधर वो सफेद छापर सा है, मेरे ख्याल में हवा ने डाल दिया।
हाँ जी, वहां पर मैं जा सकता हूँ नहीं?
हाँ, उधर चले जा, उधर थोड़ा डूंगा भी है, ताज़ा पानी आते है, वो थोड़ा फिर आदमी पे।
सही है, ठीक है जी, ऊंचा, सही,
इधर थोड़ा ऊंचा है क्योंकि गहराई जो कम है, उधर ज्यादा है।
ठीक ठीक है जी, शुक्रिया जी बहुत।
ये अभी सदाम भैया है, सदाम भाई, ये सदाम भैया आपको बयान करेगा अपने पंजे का इसका, ठीक है।
अच्छा, ठीक है जी, ਸਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ ਜੀ।
ठीक है, ठीक है।
ਹੋਰ ਜੀ ਠੀਕ ਠਾਕ ਹੈ ਜੀ?
ਵਾਹਿਗੁਰੂ ਵਾਹਿਗੁਰੂ।
ਹਾਂਜੀ, ਅਮ, ਅਸੀਂ ਬਾਰਾਂ ਵਜੇ ਆਏ ਜੀ ਰਾਤ ਨੂੰ।
भाई रात को लेट आए हैं पेशावर,
ਆਹੋ,
ਹਾਂਜੀ, ਅਹ ਤੁਹਾਡੇ ਨਾਲ ਗੱਲ ਹੋਈ ਸੀ ਜੀ? ਅੱਛਾ ਜੀ, ਮੈਂ ਜੀ ਆਇਆ Sweden ਤੋਂ ਇਹ, ਪਰ ਅ, ਫਿਰ ਇੰਡੀਆ ਆਇਆ ਸੀ, ਫਿਰ ਇੰਡੀਆ ਤੋਂ ਅਸੀਂ ਉਰੇ ਆਏ ਹਾਂ ਜੀ।
ਹਾਂ ਹਾਂ, ਦਰਸ਼ਨ ਕੀਤੇ ਪੰਜੇ ਦੇ?
ਹਾਂ, ਨਹੀਂ, ਅਜੇ ਹੁਣ ਇਸ਼ਨਾਨ ਕਰਨ ਜਾਣਾ ਜੀ।
ਆਹੋ,
ਪਹਿਲਾਂ ਸਵੇਰੇ ਕਰ ਲਿਆ ਸੀ ਅੰਦਰ, ਇਹ ਹੁਣ ਫਿਰ ਇਸ਼ਨਾਨ ਕਰਦੇ ਆ ਜੀ।
ਇਸ਼ਨਾਨ ਕਰੋਗੇ ਜਾਂ ਮੱਥਾ ਟੇਕੋਗੇ?
ਅੱਛਾ ਜੀ, ਠੀਕ, ਪੰਜ ਇਸ਼ਨਾਨ, ਠੀਕ ਹੈ ਜੀ,
ਪੰਜ ਇਸ਼ਨਾਨ ਕਰ ਲੋਗੇ।
तो भाई बोलता है कि मुझे थोड़ा वो पूरा बता दे कि पंजे का किस तरह
ਸਹੀ।
वो तो मैं बता दूँ।
है,
ਹਾਂਜੀ
ठीक।
क्योंकि भाई ने तो वो बोलता है मैं रिकॉर्ड करूँगा। मैंने बोला मुझे तो पता ही नहीं है।
ਆਓ ਪੰਜੇ ਤੇ ਚਲੇ ਤੇ ਉੱਥੇ ਮੈਂ ਤੁਹਾਨੂੰ ਸਾਰਾ ਦੱਸ ਦੇਵਾਂਗਾ।
ਹਾਂਜੀ, ਆ ਜਾਓ। ਹਾਂਜੀ,
वो साढ़े दस, साढ़े ग्यारह, पौने बारह बजे निकले।
ਹਾਂ, ਤੇ ਚਲੋ ਨਾ ਨਾ,
ਆ ਜਾਓ ਬਾਈ।
ये तो ऑफिस खोल,
ठीक है,
ਰਮਾਨ।
तुम आओ ना।
नीचे नहीं, मेरा दोनों ठीक।
ना ना ना, उधर ऑफिस
अच्छा अच्छा।
नीचे में आते ही नहीं।
ਹਾਂਜੀ, ਪਹਿਲਾਂ ਅਸੀਂ ਜੀ ਉੱਧਰ ਜਾ ਕੇ ਆਏ, ਪਹਿਲਾਂ ਬਾਬਾ ਜੋਗਾ ਸਿੰਘ ਦੇ, ਬਾਬਾ ਬੀਬਾ ਸਿੰਘ।
हाँ, ਪਿਸ਼ਾਵਰ।
ਹਾਂਜੀ, ਪਸ਼ਾਵਰ, ਫਿਰ ਉੱਥੇ ਤੇ ਫਿਰ ਆਏ ਇੱਧਰ।
ਕੋਈ
ਫਿਰ ਸਾਨੂੰ ਮੈਨੂੰ ਇਹ ਸੀ ਕਿ ਮੈਂ ਰਾਤ ਨੂੰ ਨਾਈਟ ਉਰੇ ਕਰਾਂ ਜੀ।
ਕੋਈ ਤੁਸੀਂ ਸਾਡੇ ਕੋਲ ਆਏ ਹੋ, ਅਸੀਂ ਤੁਹਾਡੀ ਸੇਵਾ ਕਰਾਂਗੇ।
ਹਾਂਜੀ,
ਗੁਰੂ ਜੋ ਅਸੀਂ ਗੁਰਸਿੱਖ ਆਏ, ਉਹ ਸਾਡਾ ਫਰਜ਼ ਬਣੇ।
ਬਹੁਤ ਸ਼ੁਕਰੀਆ ਜੀ। ਹਾਂਜੀ ਹਾਂਜੀ
ਆ ਜਾਓ, ਆਇਓ।
ਤੁਸੀਂ ਪਹਿਲਾਂ ਤਾਂ ਕਰਨਾ ਹੈ ਪੰਜ ਇਸ਼ਨਾਨ, ਪੰਜ ਦਫਾ ਥੋੜਾ ਥੋੜਾ ਪਾਣੀ ਦੇਖੋ, ਇਹ इसका ਤਰੀਕਾ
ਅੱਛਾ ਜੀ। ਹਾਂਜੀ। ਹਾਂਜੀ।
ਇੱਕ
ਦੋ, ਤਿੰਨ, ਚਾਰ, ਪੰਜ।
ਚਾਰ, ਠੀਕ ਹੈ, ਫਿਰ ਤੁਸੀਂ ਜਲ,
ਹਾਂਜੀ, ਠੀਕ ਹੈ ਜੀ। ਅੱਛਾ ਜੀ, ਚੱਲ ਓਕੇ ਜੀ।
ਠੀਕ ਹੈ, ਇਹ ਤੁਹਾਡਾ ਇਸ਼ਨਾਨ ਹੋ ਗਿਆ।
ਠੀਕ ਹੈ, ਓਕੇ ਜੀ।
ਤੇ ਹੁਣ ਮੈਂ ਤੁਹਾਡੀ ਲੋਈ ਬਣਾਵਾਂ, ਫਿਰ ਸਾਰਾ ਇਤਿਹਾਸ, ਪਹਿਲੇ ਇਤਿਹਾਸ ਦੱਸਾਂ ਜਾਂ ਮੱਥਾ ਟੇਕੋਗੇ?
ਠੀਕ ਹੈ। ਤੇ ਮੱਥਾ ਟੇਕ ਲੈਂਦਾ ਜੀ।
ਆਪ
ਆ ਲਓ।
ਇੱਕ ਇੱਕ ਮਿੰਟ। ਹਾਂ, ਹੁਣ ਇਹ ਅੱਛਾ ਅੱਛਾ ਚੱਲ ਰਹੇ ਹੈ।
ਇਹ ਚੱਲੇ ਰਹੇ ਹਾਂ ਜੀ। ਸੱਤ ਨੌ ਸੱਤ ਨੌ।
ਆਗੇ ਜਾਓ, ਪੰਜੇ ਅੱਗੇ ਜਾ ਕੇ ਪੰਜੇ ਨੂੰ ਪਾਣੀ ਮਾਰ ਕੇ ਪੰਜਾ ਲਗਾਓ।
ਹਾਂਜੀ। ਅੱਛਾ, ਉੱਥੇ ਪਾਣੀ ਮਾਰ ਕੇ।
ਆਗੇ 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 ਆਗੇ, ਪੰਜੇ ਨੂੰ ਪਾਣੀ ਲਾ। ਹਾਂ, ਇਧਰ ਮੂੰਹ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਗੁਰੂ ਪਿਆਰੀ ਸਾਧ ਸੰਗਤ, ਜਿਸ ਅਸਥਾਨ ਤੇ ਖੜੇ ਹਾਂ, ਇਹ ਅਸਥਾਨ ਮਹਾਨ ਪਵਿੱਤਰ Gurudwara panja sahib ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪੰਦਰਾਂ ਸੌ ਇੱਕੀ ਦੇ ਵਿੱਚ ਇੱਥੇ ਆਏ ਸਨ।
ਹਾਂਜੀ।
ਤਾਂ ਇੱਥੇ ਹੀ ਬਾਈ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਅਤੇ ਮਰਦਾਨਾ ਇੱਥੇ ਹੀ ਖੜੇ ਸਨ। ਤਾਂ ਭਾਈ ਮਰਦਾਨੇ ਨੂੰ ਜਲ ਦੀ ਪਿਆਸ ਲੱਗੀ ਸੀ, ਤਾਂ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਨੂੰ ਜਲ ਛਕਾਓ।
ਅੱਛਾ ਜੀ।
ਇੱਥੇ ਪਹਿਲੇ ਦੀਵਾਨ ਕੁਛ ਵੀ ਨਹੀਂ ਸੀ, ਇਹ ਜੋ ਜਲ ਚੱਲ ਰਿਹਾ ਸੀ ਤੇ ਪੰਦਰਾਂ ਸੌ ਇੱਕੀ ਦੇ ਵਿੱਚ ਸਵਾ ਪੰਜ ਸੌ ਸਾਲ ਪਹਿਲੇ ਇਹ ਜਲ ਨਹੀਂ ਸੀ।
ਹਾਂਜੀ।
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਆਇਆ, ਬਾਬਾ ਵਲੀ ਕੰਧਾਰੀ ਇਧਰ ਉੱਪਰ ਉਹ ਪਹਾੜ ਹੈ, ਮੈਂ ਤੁਹਾਨੂੰ ਦਿਖਾਵਾਂਗੇ।
ਹਾਂਜੀ।
ਤੇ ਉੱਥੇ ਪਹਾੜੀ ਤੇ ਬਾਬਾ ਮਰਦਾਨਾ ਗਿਆ, ਬਾਬਾ ਵਲੀ ਕੰਧਾਰੀ ਕੋਲੋਂ ਜਲ ਮੰਗਿਆ।
ਹਾਂਜੀ।
ਤੇ ਜਦੋਂ ਜਲ ਮੰਗਿਆ ਤੇ ਤਿੰਨ ਵਾਰੀ ਬਾਬਾ ਮਰਦਾਨਾ ਉੱਥੇ ਗਿਆ ਤੇ ਉਹਨੇ ਜਲ ਨਹੀਂ ਦਿੱਤਾ।
ਹਾਂਜੀ।
ਜਦੋਂ ਥੱਲੇ ਆਇਆ ਤਾਂ ਬਾਬਾ ਮਰਦਾਨੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਨੂੰ ਜਲ ਛਕਾਓ।
ਹਾਂਜੀ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿਹਾ, ਇਸ ਨਗਰੀ ਦਾ ਕਲਿਆਣ ਵੀ ਕਰੋ। ਤਾਂ ਗੁਰੂ ਨਾਨਕ ਦੇਵ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਰਦਾਸ ਕਰਦੇ ਕਰਕੇ ਇੱਕ ਲਾਠੀ ਹੁੰਦੀ ਸੀ, ਉਹ ਲਾਠੀ ਇਸ ਜ਼ਮੀਨ ਨੂੰ ਮਾਰੀ ਇਸ ਜਗ੍ਹਾ ਤੇ।
ਹਾਂਜੀ। ਅੱਛਾ ਜੀ।
ਤੇ ਜਦੋਂ ਲਾਠੀ ਮਾਰੀ ਤਾਂ ਇਹ ਅੱਛਾ ਪਾਣੀ ਨਿਕਲ ਆਇਆ ਜ਼ਮੀਨ से, ये जो निकल रहा है ये बाबे का, ठीक है।
ਠੀਕ ਹੈ। ਹਾਂਜੀ ਹਾਂਜੀ।
तो ये जब ਪਾਣੀ ਨਿਕਲ ਆਇਆ ਤਾਂ ਭਾਈ ਮਰਦਾਨਾ ਜਲ ਛਕ ਰਿਹਾ ਸੀ, ਜਿਹੜਾ ਉੱਤੇ ਖੂਹ ਸੀ ਵਲੀ ਕੰਧਾਰੀ ਦਾ, ਉਹ ਖਾਲੀ ਹੋ ਗਿਆ।
ਹਾਂਜੀ। ਹਾਂਜੀ। ਉਹ ਖਾਲੀ ਹੋ ਗਏ ਜੀ।
तो ਖਾਲੀ ਹੋ ਗਿਆ ਤਾਂ ਉਹਨੇ ਗੁੱਸੇ ਦੇ ਵਿੱਚ ਇੱਕ ਬੜੀ ਚਟਾਨ ਪਹਾੜ ਦੀ ਸੀ, ਪੱਥਰ ਸੀ, ਉਹ ਥੱਲੇ ਰੋੜ ਦਿੱਤਾ।
ਹਾਂਜੀ।
ਜਦੋਂ ਰੁੜਦਾ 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 ਸਿੱਧਾ ਇਧਰ ਆਇਆ, ਇਹ ਵਹੀ ਪਹਾੜ ਹੈ।
ਹਾਂਜੀ।
ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣਾ ਇਹਨੂੰ ਇਸ਼ਾਰਾ ਕੀਤਾ, ਪਾਣੀ ਪਾਣੀ ਪੰਜਾ ਲੱਗ ਗਿਆ।
ਹਾਂਜੀ।
ਇਹ ਜੋ ਪੰਜਾ ਹੈ, ਇਹ ਇਤਿਹਾਸਿਕ ਪੰਜਾ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਹੱਥ ਦਾ ਪੰਜਾ ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ।
ਹਾਂਜੀ। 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 ਹੱਥਾਂ ਦਾ। ਠੀਕ ਹੈ ਜੀ। ਹਾਂਜੀ।
ਉਹ ਇੱਥੇ पंद्रह सौ इक्कीस सवा पाँच सौ साल हो गए, ये ਅਜੇ ਤੱਕ वही जल निकल रहा है, वही भाव।
ਹਾਂਜੀ ਹਾਂਜੀ। ਇੱਧਰ ਸਾਰੇ ਹੀ ਕਮਰਿਆਂ ਦਾ ਪ੍ਰਬੰਧ ਆ। ਠੀਕ ਠਾਕ ਹੈ, ਤੁਸੀਂ ਸੁਣਾਓ ਜੀ? ਵਧੀਆ ਜੀ, ਠੀਕ ਹੈ, ਠੀਕ ਹੈ, ਸ਼ੁਕਰੀਆ ਜੀ। ਤੁਸੀਂ ਦੇਖ ਸਕਦੇ ਹੋ ਤੁਸੀਂ, ਇੱਥੇ ਸਾਰਾ ਦੱਸਿਆ ਕਿ ਜੋੜਾ ਘਰ ਕਿਵੇਂ ਆ, ਕਿੱਥੇ ਤੇ ਐਂਟਰੀ ਹੁੰਦੀ ਆ। ਇੱਧਰਲੀ ਸਾਈਡ ਸਕੂਲ ਆ, ਗੁਰੂ ਨਾਨਕ ਦੇਵ ਜੀ ਖਾਲਸਾ ਧਾਰਮਿਕ ਸਕੂਲ, ਅਤੇ ਇੱਧਰਲੀ ਸਾਈਡ ਉਹੀ ਆ ਜਾਂਦਾ ਹੈ। ਤੋਂ ਪਾਣੀ ਪੀਣ ਦਾ ਪ੍ਰਬੰਧ ਆ ਅਤੇ ਜਿਨ੍ਹਾਂ ਨੇ ਕੀਤਾ ਸੀ ਉਹਨਾਂ ਦਾ ਨਾਮ ਸਾਇਦ ਆਸਿਫ ਹਾਸ਼ਮੀ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਗਵਰਨਰ ਗੌਰਮੈਂਟ। ਇਹ ਦੋਸਤੋ ਪੈਂਦਾ ਹਸਨ ਅਬਦਾਲ ਦੇ ਵਿੱਚ Gurdwara panja sahib। ਦੇਖ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ। ਅਤੇ ਫਿਰ ਰਾਤ ਨੂੰ ਅਸੀਂ ਬਾਰਾਂ ਵਜੇ ਪਹੁੰਚੇ, ਉਸ ਟਾਈਮ ਫਿਰ ਸਾਨੂੰ ਰੂਮ ਮਿਲ ਗਿਆ ਸੀ। ਦੇਖ ਸਕਦੇ ਹੋ ਤੁਸੀਂ ਸਾਰੇ ਕਮਰੇ ਆ ਦੋਸਤੋ। ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਲੰਗਰ ਹਾਲ ਆ ਪੰਜਾ ਸਾਹਿਬ ਗੁਰਦੁਆਰੇ ਦਾ। ਉਹ ਪਾਣੀ ਹੈ ਜਿਹੜਾ ਗੁਰਦੁਆਰੇ ਤੇ ਨੀਚੇ ਤੋਂ ਆਉਂਦਾ, ਤੁਹਾਨੂੰ ਦਿਖਾਉਂਦੇ ਹਾਂ ਇੱਥੇ ਵੀ।
लाहौर? अच्छा अच्छा, लाहौर में रेस्ट करोगे?
लाहौर में होटल है।
वो सामने पहाड़ी है, इधर से साफ नजर आता है, वो सामने एंड वाला, एंड वाला उठा हुआ वाला इधर से साफ आएगी।
वो एंड वाली जो जे वाली है, वो ये वाला?
नहीं नहीं,
हाँ हाँ, उ- उधर से ਠੀਕ ਆ। ਉਧਰ ਤੇ ਦੇ ਦੇ ਦੋਸਤੋ ਪਹਾੜੀ ਇੱਧਰ ਤੇ ਨਜ਼ਰ ਨਹੀਂ ਆ ਰਹੀ ਸੀ। ਇੰਨੀ ਦੂਰ ਪਹਾੜੀ ਤੋਂ ਪੱਥਰ ਇੱਥੇ ਮਾਰਿਆ, ਤਾਕਤ ਦੇਖ ਲਓ ਉਹਦੇ ਵਿੱਚ ਕਿੰਨੀ ਹੋਊਗੀ ਉਹ ਬਜ਼ੁਰਗ 'ਚ। ਜਿੱਥੇ ਹੱਥ ਹੱਥ ਪੱਥਰ ਪਰ ਲੱਗਿਆ ਹੋਇਆ, ਉੱਥੇ ਬੈਠੇ ਸੀ ਉਹ।
वो सामने पहाड़
सही है, वो ऊंची वाली एंड वाली।
वो ऊपर ऊपर वाला, वो देखा हुआ वाला है।
अभी दिखाते हैं संगतों को। ਦੋਸਤੋ, ਤੁਸੀਂ ਦੇਖ ਸਕਦੇ ਕਿ ਇਹ ਆਹ ਪਹਾੜੀ ਸੀ ਉਹ, ਆਹ ਪਹਾੜੀ ਜਿੱਥੇ ਪਾਣੀ ਸੀ, ਜਿੱਥੇ ਤੇ ਪੱਥਰ ਮਾਰਿਆ ਸੀ ਉਹ ਆਪਣੇ ਬਜ਼ੁਰਗ ਨੇ, ਅਤੇ ਉਹ ਪਹਾੜੀ ਉਰੇ ਸੀ ਅਤੇ ਇੱਧਰਲੀ ਸਾਈਡ ਗੁਰਦੁਆਰਾ ਸੀ। ਆ ਜਿਹੜੀ ਚਿੱਟੀ ਉੱਚੀ ਆ ਆਪਣੇ ਕਮਰਾ ਬਣਿਆ, ਉਹ ਤੇ ਉੱਧਰਲੀ ਸਾਈਡ ਹੈ।
ज्यादा बचपनों में आने लग गया हूँ, सीख जाऊँ। जाने में लोग जाते हैं तकरीबन घंटे से ऊपर एक तरफ से लगता है, क्योंकि ये पहाड़ है, इस तरफ पे जाओ सीढ़ी है, आ, गाड़ी नहीं जा सकती।
हाँ, ओके, यहाँ से वहाँ।
यहाँ से बाहर निकल जाए जाए तो फिर ये सीढ़ी स्टेप बनाई हुई है।
हाँ, स्टेप बनाई। एक किलोमीटर होगा, एक किलोमीटर वो कम
हाँ हाँ नहीं, वो ज्यादा है, तकरीबन घंटा लगा घंटा लगता है।
ज्यादा होगा।
एक तो पहाड़ी है, इस तरफ पे जाओ उस तरफ पे जाओ, इस तरह मोड़ है, तो तकरीबन इतना चाहिए।
हाँ सही है, सही।
हाँ, वैसे तो सामने से फासला कम लगता है, लेकिन जब रास्ते पे जाना होता है तो फिर थोड़ा इधर उधर मुश्किल होता है।
हाँ ਸਹੀ ਹੈ, ਠੀਕ ਹੈ ਜੀ।
एक तरफ से एक घंटा तो लाजमी लगता है।
ਅੱਛਾ ਜੀ।
हाँ, एक घंटा तो लगता है।
ਦੋਸਤੋ, ਦੇਖ ਸਕਦੇ ਹੋ ਤੁਸੀਂ ਕਿ ਇੱਕ ਕਿਲੋਮੀਟਰ ਦਾ ਹੀ ਫਾਸਲਾ ਹੋਊਗਾ ਮੇਰੇ ਹਿਸਾਬ ਨਾਲ। ਉਹ ਕਹਿੰਦਾ ਲੱਗਦੀ ਨੇੜੇ ਪਰ ਦੂਰ ਬਹੁਤ ਆ ਉਹ। ਇਹ ਵੱਧ ਹੋ ਸਕਦਾ ਕਿਲੋਮੀਟਰ ਤੇ ਘੱਟ ਨਹੀਂ। सोर्स का नहीं पता चला कि पानी कैसे कैसे आता है यहाँ पर।
कैसे निकल आते हैं, कैसे आगे जाते हैं, ये पहाड़ों की तरफ से आते हैं, कुदरती चश्मे, पता नहीं कौन से से ये आगे निकलते जाते हैं, कोई कंफर्म।
सही बात है, ਸਹੀ ਹੈ। ਦੋਸਤੋ, ਉੱਧਰ ਤੇ ਦਿਖਾਈ ਸੀ ਤੁਹਾਨੂੰ ਪਹਾੜੀ, ਹੁਣ ਇੱਧਰ ਤੇ ਤੁਸੀਂ ਦੇਖੋ ਕਿ ਉਹ ਕਹਿੰਦੇ ਕਿ ਉਹ ਪਹਾੜੀ ਤੋਂ ਹੀ ਪਾਣੀ ਜਿਹੜਾ ਖਤਮ ਹੋਣ ਲੱਗਿਆ ਸੀ ਅਤੇ ਪਤਾ ਨਹੀਂ ਕਿ ਕਿੱਧਰ ਨੂੰ ਘੁੰਮ ਕੇ ਆ ਰਿਹਾ ਪਾਣੀ, ਕੁਝ ਪਤਾ ਨਹੀਂ ਚੱਲਿਆ, ਪਰ ਪਾਣੀ ਉਰੇ ਪਹੁੰਚਦਾ ਉੱਥੇ ਦਾ ਸਾਰਾ। ਉੱਥੇ ਹੀ ਪੰਜਾ ਸਾਹਿਬ ਕੋਲ ਬਾਬਾ ਨਾਨਕ ਬੈਠੇ ਸੀ।
ਠੀਕ ਹੈ ਦੋਸਤੋ, ਹਰਿਮੰਦਰ ਸਾਹਿਬ ਦਾ ਟੂਰ ਪੂਰਾ ਹੋ ਗਿਆ। ਹੁਣ ਬਾਬਾ ਨਨਕਾਣਾ ਸਾਹਿਬ ਚੱਲਾਂਗੇ ਕੱਲ੍ਹ ਨੂੰ। ਸਹੀ।